ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ ਮੈਂ ਹਾਂ ਸੰਦੀਪ ਖਰਲ ਕਾਂਗਰਸ ਨੇ ਹੁਣ ਤੱਕ ਸੱਤ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇ ਨਜ਼ਰ ਪਰ ਪਟਿਆਲਾ ਸੀਟ ਨੂੰ ਲੈ ਕੇ ਜਿਹੜਾ ਉਹ ਖਿੱਚੋ ਤਾਣ ਕਹਿ ਲਈਏ ਜਾਂ ਉੱਥੇ ਜਿਹੜੀ ਸਥਿਤੀ ਆ ਜਾਂ ਲੀਡਰਸ ਦਾ ਜਿਹੜੀ ਬਗਾਵਤ ਦੇ ਸੁਰ ਜਿਹੜੇ ਆ ਉਹ ਦੇਖਣੇ ਸ਼ੁਰੂ ਹੋ ਗਏ ਆ ਪਟਿਆਲਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਹਰਦੇਵਾਲ ਸਿੰਘ ਕੰਬੋਜ ਇਹਨਾਂ ਨੇ ਧਰਮਵੀਰ ਗਾਂਧੀ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਕਾਂਗਰਸ ਜੁਆਇਨ ਕੀਤੀ ਤਾਂ ਜੁਆਇਨ ਕਰਦੇ ਸਾਰੀ ਕਾਂਗਰਸ ਨੇ ਉਹਨਾਂ ਨੂੰ ਪਟਿਆਲੇ ਤੋਂ ਟਿਕਟ ਵੀ ਦੇ ਦਿੱਤੀ ਉਹਨਾਂ ਖਿਲਾਫ ਮੋਰਚਾ ਖੋਲ ਦਿੱਤਾ ਇਹ ਕਹਿੰਦੇ ਵੀ ਕਾਂਗਰਸ ਦੇ ਵਫਾਦਾਰ ਸਿਪਾਹੀ ਤਾਂ ਅਸੀਂ ਆਂ ਦਹਾਕਿਆਂ ਤੋਂ ਕਾਂਗਰਸ ਦੇ ਅਸੀਂ ਵਰਕਰ ਰਹੇ ਕਾਂਗਰਸ ਦੀਆਂ ਇਹ ਜਿਹੜੇ ਚੋਣ ਨਿਸ਼ਾਨ ਤੋਂ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਕਾਂਗਰਸ ਲਈ ਅਸੀਂ ਇਹ ਜਿਹੜਾ ਵਾ ਬਹੁਤ ਕੰਮ ਕੀਤਾ ਪਰ ਜਦੋਂ ਲੋਕ ਸਭਾ ਚੋਣਾਂ ਦੀ ਵਾਰੀ ਆਈ ਤਾਂ ਧਰਮਵੀਰ ਗਾਂਧੀ ਜਿਹੜੇ ਕੀ ਕਾਂਗਰਸ ਦਾ ਵਿਰੋਧ ਕਰਦੇ ਰਹੇ ਜਿਹੜੇ ਕੀ ਪ੍ਰਨੀਤ ਕੋਰ ਦੇ ਮੁਕਾਬਲੇ ਚ ਖੜੇ ਹੁੰਦੇ ਰਹੇ ਜਦੋਂ ਪ੍ਰਨੀਤ ਕੋਰ ਜਿਹੜੇ ਆ ਕਾਂਗਰਸ ਚ ਹੁੰਦੇ ਸੀਗੇ ਤੇ ਅੱਜ ਅਚਾਨਕ ਜਿੱਦਾਂ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਕਾਂਗਰਸ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ ਕਹਿੰਦੇ ਇਹ ਤਾਂ ਸਰਾਸਰ ਧੋਖਾ ਇਹ ਤਾਂ ਵਰਕਰ ਦੇ ਨਾਲ ਬਿਲਕੁਲ ਧੋਖਾ ਕੀਤਾ ਗਿਆ ਉਹਨਾਂ ਨੂੰ ਆਖੋ ਪਰੋਖੇ ਕੀਤਾ ਗਿਆ ਬਿਲਕੁਲ ਉਹਨਾਂ ਨੂੰ ਬਲਾਈਂਡਲੀ ਇਗਨੋਰ ਕੀਤਾ ਗਿਆ ਕਿ ਜਿਹੜੇ ਵਰਕਰ ਤੁਹਾਡੇ ਵਾਸਤੇ ਜਿਹੜਾ ਵਾ ਉਹ ਕੁਰਸੀਆਂ ਲਾਉਂਦੇ ਰਹੇ ਜਿਹੜੇ ਵਰਕਰ ਜਦੋਂ ਤੁਹਾਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਕੈਂਡੀਡੇਟ ਨਹੀਂ ਸੀ ਲੱਭਦੇ ਜਿਹੜੇ ਵਰਕਰ ਉਹਨਾਂ ਚੋਣਾਂ ਦੇ ਵਿੱਚ ਜਾ ਜਾ ਕੇ ਖੜਦੇ ਰਹੇ ਜਿਨ੍ਹਾਂ ਨੇ ਚੋਣ ਪ੍ਰਚਾਰ ਕੀਤਾ ਤੇ ਤੁਸੀਂ ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਇਦਾਂ ਹੀ ਲਾਲ ਸਿੰਘ ਜਿਹੜੇ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਉਹਨਾਂ ਦੇ ਬੇਟੇ ਵੀ ਜਿਹੜੇ ਆ ਉਹ ਲੋਕ ਸਭਾ ਦੀ ਸੀਟ ਜਿਹੜੀ ਆ ਟਿਕਟ ਉਹ ਭਾਲਦੇ ਸੀਗੇ ਪਰ ਉਹਨਾਂ ਨੂੰ ਵੀ ਨਹੀਂ ਮਿਲੀ ਹਰਦੇয়াল ਕੰਬੋਜ ਹੋਣਾ ਨੇ ਹੁਣ ਇੱਕ ਦਾ ਜਥਾ ਬਣਾ ਲਿਆ ਇਸ ਜਥੇ ਨੇ 20 April ਨੂੰ ਇੱਕ ਹੰਗਾਮੀ ਮੀਟਿੰਗ ਵੀ ਕਰਨੀ ਆ ਔਰ ਇਸ ਮੀਟਿੰਗ ਦੇ ਵਿੱਚ ਜਿਹੜੀ 20 April ਨੂੰ ਇਹਨਾਂ ਨੇ ਕਰਨੀ ਆ ਉਹਦੇ ਵਿੱਚ ਜਿਹੜਾ ਮੁੱਦਾ ਡਿਸਕਸ ਕੀਤਾ ਜਾਣਾ ਉਹ ਇਹੀ ਕੀਤਾ ਜਾਣਾ ਵੀ ਧਰਮਵੀਰ ਗਾਂਧੀ ਜਿਨ੍ਹਾਂ ਨੂੰ ਕਾਂਗਰਸ ਨੇ ਟਿਕਟ ਦੇ ਦਿੱਤੀ ਆ ਇਹਨਾਂ ਤੋਂ ਤੁਸੀਂ ਟਿਕਟ ਵਾਪਸ ਲਓ ਤੇ ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੂੰ ਜਾਂ ਕਿਸੇ ਵਿਧਾਇਕ ਨੂੰ ਜਾਂ ਸਾਬਕਾ ਵਿਧਾਇਕ ਨੂੰ ਟਿਕਟ ਦਿਓ ਉਹਨ ਧਰਮਵੀਰ ਗਾਂਧੀ ਜਿਹੜੇ ਆ ਇਹਨਾਂ ਦਾ ਜਿਹੜਾ ਸਿਆਸੀ ਸਫਰ ਸ਼ੁਰੂ ਹੁੰਦਾ ਵਾ ਸਨ 2014 ਤੋਂ ਅੰਨਾ ਹਜ਼ਾਰੇ ਮੂਵਮੈਂਟ ਜਦੋਂ 12 13 ਦੇ ਵਿੱਚ ਚੱਲੀ ਜਿੱਥੋਂ ਅਰਵਿੰਦ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਬਣਾਈ ਉਹਦੇ ਕਨਵੀਨਰ ਬਣੇ ਤਾਂ ਇਹਨਾਂ ਨੂੰ ਪਹਿਲੀ ਵਾਰ 2014 ਦੇ ਵਿੱਚ ਧਰਮਵੀਰ ਗਾਂਧੀ ਜਿਹੜੇ ਡਾਕਟਰ ਧਰਮਵੀਰ ਗਾਂਧੀ ਹੈ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਤੇ ਇਹ ਜਿੱਤ ਵੀ ਗਏ ਸੀ ਉਸ ਤੋਂ ਬਾਅਦ 19 ਦੇ ਵਿੱਚ ਇਹ ਆਜ਼ਾਦ ਖੜੇ ਹੋਏ ਪ੍ਰਨੀਤ ਕੌਰ ਦੇ ਖਿਲਾਫ ਤੇ ਹਾਰ ਗਏ ਉਦੋਂ ਪ੍ਰਨੀਤ ਕੌਰ ਜਿਹੜੇ ਆ ਕਾਂਗਰਸ 'ਚ ਹੁੰਦੇ ਸੀਗੇ ਤੇ ਹੁਣ ਜਦੋਂ ਇਹਨਾਂ ਨੇ ਪਾਲਾ ਬਦਲ ਲਿਆ ਆਮ ਆਦਮੀ ਛੱਡਤੀ ਆਜ਼ਾਦ ਆ ਗਏ ਤੇ ਹੁਣ ਕਾਂਗਰਸ ਜੁਆਇਨ ਕੀਤੀ ਤੇ ਨਾਲ ਹੀ ਕਾਂਗਰਸ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ ਸੋ ਕਾਂਗਰਸੀ ਜਿਹੜੇ ਨੇ ਉਹ ਇਸ ਵੇਲੇ ਨਿਰਾਸ਼ ਚੱਲ ਰਹੇ ਆ ਕਹਿੰਦੇ ਵੀ ਸਾਡੇ ਨਾਲ ਜਿਹੜਾ ਧੋਖਾ ਕੀਤਾ ਕਾਂਗਰਸ ਨੇ ਗੱਲ ਇੱਥੇ ਪਟਿਆਲੇ ਦੀ ਇਕੱਲੀ ਨਹੀਂ ਆਪਾਂ ਕਰਨੀ ਗੱਲ ਆਪਾਂ ਕਰਨੀ ਆ ਸੰਗਰੂਰ ਹਲਕੇ ਦੀ ਵੀ ਸੰਗਰੂਰ ਦੇ ਵਿੱਚ ਇਸ ਵੇਲੇ ਜਿੱਥੇ ਆਮ ਆਦਮੀ ਪਾਰਟੀ ਨੇ ਮੀਥੇਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਚੋਣ ਮੈਦਾਨ ਚ ਉਤਾਰਿਆ ਹੋਇਆ ਉੱਥੇ ਹੀ ਕਾਂਗਰਸ ਦੇ ਵਿਧਾਇਕ ਪੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹਨਾਂ ਨੂੰ ਕੰਪੀਟੀਸ਼ਨ ਦੇਣ ਵਾਸਤੇ ਉੱਥੇ ਪਹੁੰਚੇ ਹੋਏ ਆ ਹੁਣ ਉਥੋਂ ਦਲਬੀਰ ਸਿੰਘ ਗੋਲਡੀ ਜਿਹੜੇ ਆ ਸਾਬਕਾ ਵਿਧਾਇਕ ਜਿਹੜੇ ਧੂਰੀ ਤੋਂ ਵਿਧਾਇਕ ਰਹੇ ਜਿਨ੍ਹਾਂ ਨੇ 2022 ਦੀਆਂ ਚੋਣਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵੀ ਲੜੀਆਂ ਸੀਗੀਆਂ ਉਹ ਚਾਹੁੰਦੇ ਸੀਗੇ ਵੀ ਇਹ ਟਿਕਟ ਮੈਨੂੰ ਮਿਲੇ ਉਹਦਾ ਕਾਰਨ ਇਹ ਸੀਗਾ ਵੀ ਜਦੋਂ 2022 ਦੇ ਵਿੱਚ ਬਾਏ ਇਲੈਕਸ਼ਨ ਹੋਏ ਸੀਗੇ ਜਦੋਂ ਸਿਮਰਨਜੀਤ ਮਾਨ ਜਿੱਤਦੇ ਆ ਤਾਂ ਦਲਬੀਰ ਗੋਲਡੀ ਹੋਣੀ ਕਹਿੰਦੇ ਆ ਵੀ ਉਦੋਂ ਕਾਂਗਰਸ ਨੂੰ ਕੈਂਡੀਡੇਟ ਕੋਈ ਨਹੀਂ ਸੀ ਲੱਭਦਾ ਤੇ ਉਦੋਂ ਮੈਨੂੰ ਜਿਹੜਾ ਵਾ ਅੱਗੇ ਕੀਤਾ ਗਿਆ ਮੈਂ ਚੋਣਾਂ ਲੜੀਆਂ ਵੀ ਤੇ ਹੁਣ ਜਦੋਂ 2024 ਆ ਗਿਆ ਜਦੋਂ ਮੈਂ ਚਾਹੁੰਦਾ ਸੀਗਾ ਮੈਨੂੰ ਜਾਂ ਮੇਰੇ ਵਾਈਫ ਜਿਹੜੇ ਆ ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇ ਤਾਂ ਟਿਕਟ ਇਹਨਾਂ ਨੇ ਦੇ ਦਿੱਤੀ ਆ ਸੁਖਪਾਲ ਖੈਰਾ ਨੂੰ ਹਾਲਾਂਕਿ ਇਹ ਕਹਿੰਦੇ ਵੀ ਸੁਖਪਾਲ ਖੈਰਾ ਨਾਲ ਮੇਰਾ ਕੋਈ ਵਿਰੋਧ ਨਹੀਂ ਹੈਗਾ ਪਰ ਮੇਰਾ ਜਿਹੜਾ ਗੁੱਸਾ ਗਿਲਾ ਹੈ ਉਹ ਹੈਗਾ ਕਾਂਗਰਸ ਹਾਈ ਕਮਾਂਡਾ ਕਿਉਂਕਿ 2022 ਦੇ ਵਿੱਚ ਮੇਰੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ 24 ਦੇ ਇਲੈਕਸ਼ਨ ਤੁਹਾਨੂੰ ਲੜਾਵਾਂਗੇ ਪਰ ਕਹਿੰਦੇ ਦੇਖੋ ਜਦੋਂ 24 ਦੇ ਇਲੈਕਸ਼ਨ ਅਨਾਉਂਸ ਹੋਏ ਤੇ ਟਿਕਟਾਂ ਅਨਾਉਂਸ ਹੋਈਆਂ ਤਾਂ ਟਿਕਟ ਦੇ ਦਿੱਤੀ ਸੁਖਪਾਲ ਖੈਰਾ ਨੂੰ ਹਾਲਾਂਕਿ ਇਹ ਅੱਜ ਇਹ ਵੀ ਖਬਰਾਂ ਨੇ ਕਿ ਅੱਜ ਸੁਖਪਾਲ ਖੈਰਾ ਤੇ ਰਾਜਾ ਵੜਿੰਗ ਹੋਣੀ ਜਿਹੜੇ ਆ ਦਲਬੀਰ ਗੋਲਡੀ ਨਾਲ ਮੁਲਾਕਾਤ ਵੀ ਕਰਨਗੇ ਧੂਰੀ ਦੇ ਵਿੱਚ ਉਹਨਾਂ ਨੂੰ ਮਨਾਉਣਗੇ ਵੀ ਪਰ ਇਹ ਆਪਾਂ ਕਿਤੇ ਨਾ ਕਿਤੇ ਦੇਖੀਏ ਅਗਰ ਕਾਂਗਰਸ ਦਾ ਇਤਿਹਾਸ ਤਾਂ ਕਾਂਗਰਸ ਦੇ ਵਿੱਚ ਅਸੀਂ ਇਦਾਂ ਦੇਖਣ ਨੂੰ ਮਿਲਦਾ ਵੀ ਜਦੋਂ ਇਹ ਕੋਈ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਉਂਦੇ ਆ ਜਿਹੜੇ ਉਥੋਂ ਦੇ ਲੋਕਲ ਵਰਕਰ ਹੁੰਦੇ ਆ ਜਾਂ ਵਿਧਾਇਕ ਹੁੰਦੇ ਆ ਉਹ ਜਥਾ ਇਹਨਾਂ ਦੇ ਖਿਲਾਫ ਹੋ ਜਾਂਦਾ ਉਹ ਮੋਰਚਾ ਖੋਲ੍ਹ ਦਿੰਦੇ ਆ ਕਾਂਗਰਸ ਦੇ ਖਿਲਾਫ ਹੁਣ ਦੇਖਦੇ ਆ ਕਿ ਇੱਕ ਪਾਸੇ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਸ਼ੁਰੂ ਹੋ ਗਿਆ ਦੂਸਰੇ ਪਾਸੇ ਸੰਗਰੂਰ ਦੇ ਵਿੱਚ ਵਿਰੋਧ ਤਾਂ ਨਹੀਂ ਕਹਿ ਸਕਦੇ ਪਰ ਦਲਬੀਰ ਗੋਲੜੀ ਸਾਬਕਾ ਵ代यक ਨਰਾਜ਼ ਵੀ ਚੱਲ ਰਹੇ ਨੇ ਤੇ ਕਈ ਹੋਰ ਕਾਂਗਰਸੀ ਵੀ ਨਰਾਜ਼ ਨੇ ਇਦਾਂ ਹੀ ਸੰਗਰੂਰ ਦੇ ਵਿੱਚ ਢੀਂਡ ਸਾਹ ਪਰਿਵਾਰ ਵੀ ਨਰਾਜ਼ ਹੈ ਹਾਲਾਂਕਿ ਉਹ ਕਈ ਜ਼ਰੂਰ ਜਾਂਦੇ ਆ ਵੀ ਅਸੀਂ ਅਕਾਲੀ ਦਲ ਚ ਹੀ ਰਹਿਣਾ ਪਰ ਨਰਾਜ਼ਗੀ ਉਧਰ ਵੀ ਕਿਤੇ ਆ ਸੋ ਦੇਖਦੇ ਆ ਵੀ ਹੁਣ ਜਿਹੜਾ ਇਹ 20 April ਨੂੰ ਹੰਗਾਮੀ ਮੀਟਿੰਗ ਪਟਿਆਲਾ ਦੇ ਵਿੱਚ ਹੋਏਗੀ ਹਰਦੇয়াল ਕੰਬੋਜ ਕਰਨਗੇ ਪੂਰਾ ਜਿਹੜਾ ਇਹਨਾਂ ਨੇ ਸੰਗਠਨ ਬਣਾ ਕੇ ਕਾਂਗਰਸ ਹਾਈ ਕਮਾਂਡ ਨੂੰ ਮਿਲਣਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਬਦਲਿਆ ਜਾਵੇ ਤਾਂ ਦੇਖਦੇ ਆ ਹੁਣ ਇਹਦੇ ਉੱਤੇ ਕਾਂਗਰਸ ਹਾਈ ਕਮਾਂਡ ਕੀ ਫੈਸਲਾ ਲੈਂਦੀ ਹੈ